ਆਬਾਦ ਸੀ, ਜਿਨ੍ਹਾਂ ਦੇ ਜਿਉਂਦੇ ਸਾਨੂੰ ਰੱਬ ਵੀ ਨਾ ਯਾਦ ਸੀ। ਮਾਪਿਆਂ ਨਾਲ ਸੰਘਣੀਆਂ ਛਾਵਾਂ, ਰੋਂਦੀਆਂ ਭੈਣਾਂ ਬਾਝ ਭਰਾਵਾਂ, ਪੁੱਤ।
ਅੱਗੇ ਮਿੱਟੀ ਵਾਲਾ ਘੱਟਾ ਉੱਡਦਾ ਹੁੰਦਾ, ਮੈਂ ਕਿਹਾ ਐਤਕੀਂ ਹਲਦੀ ਉੱਡਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਬਾਬੇ ਦੀ ਕਿਰਪਾ ਨਾਲ ਅੱਜ 1 ਅਕਤੂਬਰ, ਨਹੀਂ 2 ਅਕਤੂਬਰ ਹੈ ਅੱਜ, ਦੁਸਹਿਰੇ ਵਾਲਾ ਦਿਨ, ਤੇ ਆਪਾਂ ਲੱਗੇ ਆ ਝੋਨਾ ਵੱਢਣ। ਤੇ ਸੰਦ ਵੇਚ ਸਾਰੇ ਰੈਡੀ ਆ, ਮਲਚਰ ਵੀ ਰੈਡੀ ਆ, ਪਲੋ ਵੀ ਰੈਡੀ ਆ, ਰੂਟਾਵੀਟਰ ਵੀ ਰੈਡੀ ਆ ਤੇ ਟਰੈਕਟਰ ਟਰਾਲੀ ਵੀ ਰੈਡੀ ਆ। ਆ ਕੀਲਾ ਵੱਢ ਕੇ ਨਾਲ ਹੀ ਪਿੱਛੇ ਆਪਾਂ ਮਲਚਰ ਚਲਾ ਲੈਣਾ। ਤੇ ਬਾਬਾ ਜੀ ਦਾ ਨਾਂ ਲੈ ਕੇ ਕਰਤਾ ਸ਼ੁਰੂ ਕੰਮ। ਉਧਰ ਆਲੂ ਵੀ ਖਿਲਾਰ ਤੇ ਲਿਆ ਕੇ ਸ਼ੈੱਡ 'ਚ, ਤੇ ਦੇਖਦੇ ਆ ਕਿੱਦਾਂ ਚੱਲਦਾ ਕੰਮ। ਇਹ 110 ਝੋਨਾ, ਪਰਾਲੀ ਕਾਫੀ ਹੁੰਦੀ ਇਹਦੇ ਵਿੱਚ, ਤੇ ਬਾਕੀ ਨਾਲੋਂ ਨਾਲ ਅਪਡੇਟ ਦਿੰਨੇ ਆ ਤੁਹਾਨੂੰ। ਆ ਬੰਦੇ ਨੂੰ ਮੈਨੂੰ 10 ਦਿਨ ਹੋ ਗਏ ਸੀ ਰੌਲਾ ਪਾਉਂਦੇ ਨੂੰ ਕਿ ਲੈ ਆ ਟਰਾਲੀ, ਲੈ ਆ ਸਰਾਵਾਂ ਤੋਂ। ਨਹੀਂ, ਹੱਲੇ ਕਿਹੜਾ ਝੋਨਾ ਵੱਢ ਹੋਣ ਦਿਆ, ਹੱਲੇ ਝੋਨਾ ਹਰਾ।
ਸਹੁੰ ਖਾ ਕੇ ਦੱਸ, ਤੂੰ ਕਿੰਨੀ ਵਾਰੀ ਕਿਹਾ ਆਪਾਂ ਇਕੱਠਿਆਂ ਨੇ ਜਾਣਾ,
ਤੇ ਹੁਣ ਅੱਜ ਸਾਡੇ ਨਾਲ ਕੰਮ ਉਹ ਹੋਇਆ ਕਿ ਉੱਤੋਂ ਆਈ ਜੰਨ ਤੇ ਬੰਨੋ ਕੁੜੀ ਦੇ ਕੰਨ।
ਪਰ ਕਿੰਨੀ ਵਾਰੀ ਤੂੰ ਕਿਹਾ, ਕਿੰਨੀ ਵਾਰੀ ਕਿਹਾ ਮੈਂ ਜਾਣਾ ਲੈਣ, ਮੈਂ ਜਾਣਾ ਲੈਣ।
ਕੰਬਾਈਨ ਚੱਲਣ ਦੀ ਖੇਤ 'ਚ ਤੇ ਬੈੱਡ ਹੱਲੇ ਕੱਸਣਾ ਸੀ।
ਸੱਚੀ ਸੱਚੀ ਦੱਸ, ਇਹ 'ਚ ਝੂਠ ਨਹੀਂ। ਕੱਲ ਸ਼ਾਮੀ ਵੀ ਤੂੰ ਕਿਹਾ ਜਾਣਾ।
ਟਰਾਲੀ ਕਿਹਦੀ ਆ? ਮੇਰੇ ਸੰਦ ਰੈਡੀ ਆ ਨਾ ਉਧਰ ਸਾਰੇ?
ਕੁਛ ਵੀ ਨਹੀਂ ਰੈਡੀ।
ਚੱਲ ਓਏ, ਤੱਪੜ ਕੱਸੋ ਤੱਪੜ। ਇੰਦਰ ਤੱਪੜ ਲਾ ਲਾ ਓਏ।
ਝੋਨੇ ਵੱਲ ਦੇਖ ਕੇ ਤਾਂ ਇਹੀ ਲੱਗਦਾ ਕਿ ਫੂਸ ਜ਼ਿਆਦਾ ਨਿਕਲਣਾ ਆ, ਬੜਾ ਰੋਹਬ ਜਿਹਾ ਹੈ ਨਹੀਂ ਝੋਨੇ ਦਾ। ਇੱਕ ਕਿੱਲਾ ਪਿੰਡ ਸੀਗਾ 110 ਦਾ ਤੇ ਹੁਣ ਇੱਧਰ ਆ। ਇਹਨੂੰ ਇਦਾਂ ਹਲਦੀ ਰੋਗ ਵਗੈਰਾ ਹੈ ਨਹੀਂ, ਕੋਈ ਬਿਮਾਰੀ ਵੀ ਹੈ ਨਹੀਂ। ਉੱਦਾਂ ਦੇਖੋ ਇਹਦਾ ਝਾੜ ਕਿੱਦਾਂ, 26 ਦਾ ਤਾਂ ਝਾੜ ਘੱਟ ਹੀ ਲੱਗਦਾ ਜਿਹੜਾ ਕੀਤਾ। ਤੇ ਇੱਥੇ ਤਿੰਨ ਖੇਤ ਆ, ਦੇਖਦੇ ਆ ਕੀ ਰਿਪੋਰਟ ਆ ਇਹਨਾਂ ਦੀ।
ਆਬਾਦ ਸੀ, ਜਿਨ੍ਹਾਂ ਦੇ ਜਿਉਂਦੇ ਸਾਨੂੰ ਰੱਬ ਵੀ ਨਾ ਯਾਦ ਸੀ। ਮਾਪਿਆਂ ਨਾਲ ਸੰਘਣੀਆਂ ਛਾਵਾਂ, ਰੋਂਦੀਆਂ ਭੈਣਾਂ ਬਾਝ ਭਰਾਵਾਂ। ਪੁੱਤ ਮਰ ਗਏ, ਮਾਵਾਂ ਦਾ ਮੰਦਾ ਹਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ ਉਹ।
ਹਲਦੀ ਦੇ ਬੋਰੇ ਭਰ ਲਾ ਟਰਾਲੀ ਚੋਂ, ਬੋਰੇ ਭਰ ਲਾ ਹਲਦੀ ਦੇ। ਮਲਚਰ ਫੇਰਨ ਲੱਗੇ ਆ ਹੁਣ, ਪਰ 110 ਝੋਨੇ ਦਾ ਪਰਾਲ ਬਹੁਤ ਆ, ਮੁੱਢ ਬਹੁਤ ਉੱਚੇ। ਜਿੰਨਾ ਕਿ 26 ਝੋਨਾ ਹੁੰਦਾ ਉਨੇ ਇਹਦੇ ਮੁੱਢ ਹੀ ਆ। ਇਹ ਪੰਜ ਕੁ ਖੇਤ ਲਾਏ ਆ ਇਹਦੇ ਵਿੱਚ, ਦੇਖਦੇ ਆ। ਬਾਕੀ 26 ਦਾ ਤਾਂ ਕੁਛ ਵੀ ਨਹੀਂ, ਐਵੇਂ ਹੀ ਆ। ਉਹ ਚੱਲਾ ਟਰੈਕਟਰ ਮਲਚਰ ਪਾਉਣ, ਨਾਲੋਂ ਨਾਲ ਹੀ ਮਲਚਰ ਤੇ ਆਪਾਂ ਝੋਨਾ ਵਢਾਉਣੇ ਆ। ਲੱਗ ਰਿਹਾ ਗਰਮੀ ਕਿ ਨਹੀਂ ਪੰਜਾਬ ਚ ਆ ਕੇ? ਬਿਹਾਰ ਚ ਕਿੱਦਾਂ ਦੀ ਗਰਮੀ ਸੀਗੀ?
ਆਹੋ, ਇਹ ਨਾਰਥ ਇੰਡੀਆ, ਉਹ ਤਾਂ ਆਪਣੇ ਸੈਂਟਰ 'ਚ ਆ ਜਾਂਦਾ, ਬਿਹਾਰ ਤਾਂ ਸੈਂਟਰ 'ਚ ਆ ਜਾਂਦਾ, ਉੱਥੇ ਤਾਂ ਗਰਮੀ ਜ਼ਿਆਦਾ ਹੋਣੀ ਆ। ਵੈਸੇ ਇੱਕ ਗੱਲ ਹੈ, ਜਿੱਥੇ ਕਾਪਰ ਦੀ ਸਪਰੇਅ ਹੋਈ ਆ ਨਾ ਸਵਾਰ ਕੇ, ਹਲਦੀ ਪਈ ਆ ਪਰ ਘੱਟ। ਤੇ ਜਿਹੜਾ ਪਛੇਤਾ ਝੋਨਾ ਆ, ਉਹਨੂੰ ਤਾਂ ਜਿੱਦਾਂ ਮਰਜ਼ੀ ਸਪਰੇਅ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਮੀਂਹ ਪਾਣੀ ਖੜਾ ਹੀ ਇੰਨਾ ਰਿਹਾ। ਜਦੋਂ ਗੋਭ ਅਵਸਥਾ ਤੇ ਸੀਗਾ ਝੋਨਾ, ਪਾਣੀ ਖੜਾ ਹੀ ਇੰਨਾ ਰਿਹਾ ਤਾਂ ਉਹ ਤਾਂ ਐ ਨਾ ਹਲਦੀ ਨਾਲ ਭਰੇ ਪਏ ਖੇਤ ਸਾਰੇ। ਜਾਂ ਫਿਰ ਜਿਹੜੇ ਬਾਹਲੇ ਪਛੇਤੇ ਆ, ਜਿੱਦਾਂ 20 ਜੁਲਾਈ ਤੋਂ ਬਾਅਦ ਵਾਲੇ ਆ, ਉਹਨਾਂ ਦਾ ਬਚਾਅ ਹੋਇਆ, ਜਾਂ ਫਿਰ ਜਿਹੜੇ 5 ਕੁ ਜੁਲਾਈ ਤੋਂ ਪਹਿਲੋਂ ਪਹਿਲੋਂ ਦੇ ਲੱਗੇ ਆ, ਜਿਹੜੇ ਲੱਗੇ ਆ ਨਾ 5 ਜੁਲਾਈ ਤੋਂ ਲੈ ਕੇ 20 ਜੁਲਾਈ ਦੇ ਵਿੱਚ ਵਿੱਚ ਝੋਨੇ, ਉਹਨਾਂ ਤੇ ਹਲਦੀ ਨੇ ਬਹੁਤ ਮਾਰ ਕੀਤੀ ਆ। ਆਹ ਝੋਨਾ ਆਪਣਾ ਲੱਗ ਗਿਆ ਸੀਗਾ, 27-28 ਜੂਨ ਨੂੰ ਲੱਗ ਗਿਆ ਸੀ ਝੋਨਾ ਇਹੋ। ਤੇ ਕਾਪਰ ਦੀ ਸਪਰੇਅ ਹੈ ਨਾ ਸਵਾਰ ਕੇ ਹੋਈ ਤੇ ਬਿਮਾਰੀ ਬਹੁਤ ਘੱਟ ਆ। ਸਪਰੇਅ ਕਰਕੇ ਆ, ਜੋ ਉੱਦਾਂ ਸ਼ਾਇਦ ਬਿਮਾਰੀ ਪੈਂਦੀ ਇਹਨੂੰ ਵੀ, ਕੁਛ ਅਗੇਤਾ ਸੀ ਝੋਨਾ। ਜਿਹੜਾ ਤੇ 26 ਝੋਨਾ ਬਿਲਕੁਲ ਅਗੇਤਾ ਜਿੱਦਾਂ ਅਸੀਂ ਲਾਇਆ ਸੀ 18-19 ਜੂਨ ਨੂੰ, ਉਹਨੂੰ ਤਾਂ ਬਿਲਕੁਲ ਹੈ ਨਹੀਂ ਗੀ। ਸਪਰੇਅ ਵੀ ਕੀਤੀ ਸੀ ਤੇ ਉੱਦਾਂ ਵੀ, ਕਿਉਂਕਿ ਪਹਿਲੋਂ ਟਾਈਮ ਨਾਲ ਹੀ ਨਿਸਰ ਚੁੱਕਾ ਸੀਗਾ ਉਹ। ਤੇ ਇਹ ਜਿਹੜੇ ਮੀਂਹ ਪਏ ਆ, ਇਹ ਆਪਣੇ ਪਏ ਆ ਅਗਸਤ ਦੇ ਐਂਡ 'ਚ। ਉਹ ਫਿਰ ਜਿਹੜੇ ਵੀ ਝੋਨੇ ਉਸ ਟਾਈਮ ਪੂਰੇ ਗੋਭ 'ਚ ਸੀਗੇ, ਉਹਨਾਂ ਦਾ ਨੁਕਸਾਨ ਹੋਇਆ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨਾ ਵੀ ਵੱਢ ਹੋ ਰਿਹਾ ਤੇ ਇਹ ਆਪਾਂ ਵੀਡੀਓਜ਼ ਨੂੰ ਅਲੱਗ ਬਲੌਗ 'ਚ ਪਾਵਾਂਗੇ। ਤੇ ਨਾਲ ਹੀ ਚੱਲ ਰਿਹਾ ਆਪਣਾ ਕੰਮ। 2 ਅਕਤੂਬਰ ਅੱਜ ਦੁਸਹਿਰੇ ਵਾਲਾ ਦਿਨ, ਆਪਾਂ ਮਲਚਰ ਲਿਆਂਦਾ ਸੀ ਆਪਣਾ ਤੇ ਬਹੁਤ ਸੋਹਣਾ ਚੱਲ ਰਿਹਾ। ਸ਼ਕਤੀਮਾਨ ਦਾ 7 ਫੁੱਟਾ ਤੇ ਬਹੁਤ ਸੋਹਣਾ ਹੈ ਨਾ, ਇਸ ਖੇਤ ਵਿੱਚ 26 ਝੋਨਾ ਹੈ, ਤਾਂ ਮੁੱਢ ਵੀ ਹੁੰਦੇ ਵੀ ਨਹੀਂ ਇੰਨੇ, ਪਰ ਵਧੀਆ ਚੱਲ ਰਿਹਾ ਆ। ਉਧਰ 110 ਵਿੱਚ ਚਲਾਵਾਂਗੇ, ਫੇਰ ਦੇਖਦੇ ਆ। ਤੇ ਇਹ ਅੱਜ ਆਪਣਾ ਖੇਤ ਦਾ ਵੱਢ ਹੋਏ ਨੇ ਆ, ਮੈਨੂੰ ਲੱਗਦਾ 6-7 ਵਜੇ ਤੱਕ ਜਦੋਂ ਵੀ ਕੰਬਾਈਨ ਚੱਲੂਗੀ ਦੇਖਦੇ ਆ। 16-17 ਖੇਤ ਵੱਢਣੇ ਆਪਾਂ ਟੋਟਲ ਹੱਲੇ, ਬਾਕੀ ਹਫਤਾ 10 ਦਿਨ ਰੁਕ ਕੇ। ਤੇ ਆਪਣਾ ਇਹੀ ਆ ਚੈਲੰਜ ਕਿ ਸਵੇਰ ਤੱਕ ਆਹ ਵਾਲੀ ਮੋਟਰ ਤੇ ਤੇ ਉਹ ਦੂਜੀ ਮੋਟਰ ਤੇ ਆਪਣੇ 3, 3.25 ਖੇਤ ਇੱਥੇ ਆ ਤੇ ਦੂਜੀ ਮੋਟਰ ਤੇ ਆਪਣੇ 3 ਖੇਤ ਆ ਥੱਲੇ ਵਾਲੇ ਪਾਸੇ, 3 ਹੀ ਉੱਪਰ ਆ। ਤੇ 6 ਕੁ ਖੇਤ ਆਪਾਂ ਯਾਨੀ ਕਿ 3, 3.25 ਖੇਤ ਇੱਥੇ ਤੇ 3 ਖੇਤ ਉੱਧਰ ਦੂਜੀ ਮੋਟਰ ਦੇ ਜਿਹੜੇ ਥੱਲੇ ਆ। ਇਹ ਆਪਣਾ ਟਾਰਗੇਟ ਆ, ਚੈਲੰਜ ਆ ਆਪਣੇ ਆਪ ਨਾਲ। ਮਲਚਰ ਫੇਰ ਕੇ, ਰੂਟਾਵੀਟਰ ਫੇਰ ਕੇ ਤੇ ਪਲੋ ਫੇਰਨਾ ਇਹਨਾਂ 'ਚ। ਤੇ ਕੋਸ਼ਿਸ਼ ਕਰਾਂਗੇ ਜਿਹੜੇ ਪਰਲੇ ਪਾਸੇ 3 ਖੇਤ ਆ ਉਹਨਾਂ ਨੂੰ ਵੀ ਹੱਥ ਪਾਵਾਂਗੇ। ਅੱਜ ਲਾਵਾਂਗੇ ਨਾਈਟ ਸ਼ਿਫਟ। ਤੇ ਬਹੁਤ ਸੋਹਣਾ ਚੱਲ ਰਿਹਾ ਮਲਚਰ, ਬਹੁਤ ਸੋਹਣਾ ਚੱਲਣ ਦਿਆ। ਪਹਿਲੇ ਮੀਡੀਅਮ 'ਚ ਹੀ ਚਲਾਉਣ ਦੇ ਆ, ਬਹੁਤ ਸੋਹਣਾ ਚੱਲਦਾ। ਬਾਕੀ ਉਧਰ 110 ਵਾਲੇ ਕਿਆਰੇ 'ਚ ਚਲਾਵਾਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਕਰਨਾ ਪੈਣਾ ਆਪਾਂ ਨੂੰ ਤੀਏ ਚੌਥੇ ਲੋ 'ਚ, ਕਿਉਂਕਿ ਉਧਰ ਮੁੱਢ ਬਹੁਤ ਆ। 26 ਝੋਨੇ ਦੀ ਨਹੀਂ ਕੋਈ ਟੈਨਸ਼ਨ। ਅੱਗੇ ਖੇਤਾਂ ਵਿੱਚ ਘੱਟਾ ਉੱਡਦਾ ਹੁੰਦਾ, ਐਤਕੀ ਹਲਦੀ ਉੱਡਦੀ ਆ। ਮਿੱਟੀ ਵਾਲਾ ਘੱਟਾ, ਐਤਕੀ ਹਲਦੀ ਵਾਲਾ ਘੱਟਾ। ਅੱਗੇ ਮਿੱਟੀ ਵਾਲਾ ਘੱਟਾ ਉੱਡਦਾ ਹੁੰਦਾ, ਮੈਂ ਕਿਹਾ ਐਤਕੀ ਹਲਦੀ ਉੱਡਦੀ ਆ। ਰੁਕਾਵਟ ਆ ਗਈ ਸੀ ਥੋੜ੍ਹੀ ਜਿਹੀ ਕੰਮ 'ਚ। ਪਹਿਲਾਂ ਆਪਾਂ ਟਰਾਲੀ ਖਵਾ ਲਈ, ਖਵਾਈ ਨਹੀਂ, ਜਿੱਦਾਂ ਅੱਟ ਲੱਗ ਗਈ ਸੀ ਮੋੜ ਤੇ, ਤੇ ਉਹ ਟਰਾਲੀ ਵਾਲਾ ਮੋੜ ਹੈ ਨਹੀਂਗਾ ਹੁਣ। ਲੱਦੀ ਟਰਾਲੀ ਤਾਂ ਆਪਾਂ ਉੱਧਰੋਂ ਕੱਢਣੀ ਨਹੀਂ, ਪਹਿਲਾਂ ਅੱਧੀ ਕੁ ਲੱਦੀ ਸੀ, 15 ਕੁ ਮਿੰਟ ਉੱਥੇ ਖਰਾਬ ਹੋਏ। ਉੱਧਰ ਮਲਚਰ ਚੱਲਣ ਦਿਆ ਆਪਣਾ ਤੇ ਉਹ ਮਲਚਰ ਦੀ ਬੈਲਟ ਟੁੱਟ ਗਈ। ਤੇ ਪਰ ਇੰਨਾ ਆਪਾਂ ਉਹਨਾਂ ਨੂੰ ਫੋਨ ਕਰ ਲਿਆ ਸੀ, ਉਹ ਵੀ ਦਫ਼ਤਰ ਬੰਦ ਕਰਨ ਵਾਲੇ ਸੀਗੇ, ਪਰ 15 ਕੁ ਮਿੰਟ ਵੇਟ ਕਰ ਲਈ ਉਹਨਾਂ ਨੇ ਆਪਣੇ ਲਈ ਤੇ ਆਪਣਾ ਕੰਮ ਚੱਲਦਾ ਹੋ ਗਿਆ ਹੁਣ। ਤੇ ਇੱਧਰ ਆਏ ਆ ਮੋਟਰ ਤੇ ਹੁਣ, ਇੱਥੇ ਟੱਕ ਹੈਗਾ ਆਪਣਾ ਅੱਠਾਂ ਖੇਤਾਂ ਦੇ ਲਾਗੇ, ਤੇ ਦੇਖਦੇ ਆ ਕਿੰਨਾ ਵੱਢ ਹੁੰਦਾ, ਕਿਉਂਕਿ ਮੌਸਮ ਵੀ ਹੁਣ, ਸੌਰੀ, ਦਿਨ ਵੀ ਲਾਗੇ ਹੋ ਗਿਆ।
ਆ ਕੱਸ ਲਾ ਤੱਪੜੇ ਦਾ।